ਅੱਜ ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਤੁਹਾਨੂੰ ਸਭ ਨੂੰ ਦੱਸਤਾ ਹੈ ਕਿ ਕਿਹੜੇ ਵਿਸ਼ੇ ਤੇ ਆਪਾਂ ਅੱਜ ਇਕੱਠੇ ਹੋਏ ਆ, ਕਿਉਂਕਿ ਅੱਜ ਦਾ ਬਹੁਤ ਇਤਿਹਾਸਕ ਦਿਨ ਹੈ ਆਪਣੇ ਵਾਸਤੇ, ਕਿਰਤੀ ਲੋਕਾਂ ਵਾਸਤੇ, ਜਿਹਦੇ ਇੱਕ ਸਭ ਨੂੰ ਪਤਾ ਤੁਹਾਨੂੰ ਵੀ ਦਿੱਲੀ ਦਾ ਇਤਿਹਾਸਕ ਕਿਸਾਨ ਘੋਲ 13 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਲੜ ਕੇ ਤੁਸੀਂ ਜਿੱਤ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਜਿਹੜੀਆਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਹੈ, ਕੁਝ ਮੰਗਾਂ ਉਹਦੇ ਵਿੱਚ ਨਵੀਆਂ ਐਡ ਹੋ ਗਈਆਂ, ਜਿਹਦੇ ਵਿੱਚ MSP ਦਾ ਮਾਮਲਾ, ਫਸਲੀ ਬੀਮਾ ਯੋਜਨਾ ਦਾ ਮਾਮਲਾ, ਬੁਢਾਪਾ ਪੈਨਸ਼ਨਾਂ ਦਾ ਮਾਮਲਾ, ਕਰਜ਼ਾ ਮੁਕਤੀ ਦਾ ਮਾਮਲਾ ਜਾਂ ਲਖੀਮਪੁਰ ਖੀਰੀ ਉਹਦੇ ਵਿੱਚੋਂ ਪੈਦਾ ਹੋਈ ਘਟਨਾ ਦਾ ਮਾਮਲਾ ਹੈ। ਇਹ ਮੰਗਾਂ ਲਿਖਤੀ ਰੂਪ ਚ ਲੈ ਕੇ ਕੇਂਦਰ ਦੀ ਸਰਕਾਰ ਨੇ ਕੁਝ ਸਮੇਂ ਦੇ ਅੰਦਰ ਮੰਨਣ ਦਾ ਵਾਅਦਾ ਕੀਤਾ ਸੀ। ਉਸ ਤੋਂ ਬਾਅਦ ਕੇਂਦਰ ਸਰਕਾਰ ਉਹਨਾਂ ਮੰਗਾਂ ਨੂੰ, ਰਹਿੰਦੀਆਂ ਮੰਗਾਂ ਨੂੰ ਮੰਨਣ ਤੋਂ ਬਿਲਕੁਲ ਮੁੱਕਰ ਚੁੱਕੀ ਹੈ। ਤੇ ਉਦੋਂ ਤੋਂ ਲੈ ਕੇ ਇਹ ਰਹਿੰਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਖਾਤਰ ਆਪਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਖ-ਵੱਖ ਰੂਪਾਂ ਦੇ ਵਿੱਚ ਘੋਲ ਹੈ ਜਿਹੜਾ ਉਹ ਜਾਰੀ ਹੈ। ਤੇ ਸਾਰੀਆਂ ਹੀ ਅੱਜ punjab ਦੀਆਂ ਤੇ ਸਾਰੇ ਮੁਲਕ ਦੀਆਂ ਲੜਨ ਵਾਲੀਆਂ ਜਥੇਬੰਦੀਆਂ ਸਗੋਂ ਇਹਦੇ ਨਾਲ ਹੋਰ ਜੋਤੀ ਗੂੜ੍ਹੀ ਕਰਦਿਆਂ ਹੋਇਆ ਜਿਹੜੇ ਸਨਅਤੀ ਕਾਮਿਆਂ ਦੀਆਂ, ਟ੍ਰੇਡ ਯੂਨੀਅਨਾਂ ਦੀਆਂ ਜਥੇਬੰਦੀਆਂ, ਉਹਨਾਂ ਵੱਲੋਂ ਵੀ ਮੁਲਕ ਪੱਧਰ ਤੇ, ਕਿਉਂਕਿ ਪਹਿਲਾਂ ਵੀ ਮੁਲਕ ਵਿਆਪੀ ਜਦੋਂ ਉਹਨਾਂ ਨੇ ਹੜਤਾਲ ਦਾ ਸੱਦਾ ਦਿੱਤਾ, ਉਦੋਂ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਹੜਤਾਲ ਦਾ ਸਮਰਥਨ ਕਰਦੇ ਹੋਏ ਇਕਜੁੱਟਤਾ ਪ੍ਰਗਟਾਈ ਸੀ। ਅੱਜ ਦਾ ਵੀ ਆਪਣਾ ਜੋ ਸੱਦਾ ਹੈ ਸੰਯੁਕਤ ਕਿਸਾਨ ਮੋਰਚੇ ਦਾ, ਉਹਦੇ ਨਾਲ ਉਹ ਟ੍ਰੇਡ ਯੂਨੀਅਨ ਹੈ ਜਿਹੜੀਆਂ, ਉਹ ਵੀ ਸਾਂਝੇ ਤੌਰ ਤੇ ਯਾਨੀ ਇਸ ਮੁੱਦੇ ਦੇ ਵਿੱਚ ਸ਼ਾਮਲ ਹੈ। ਇਹ ਜਿਹੜਾ ਮੰਗ ਪੱਤਰ ਅੱਜ ਆਪਾਂ ਦੇਣਾ ਹੈ, ਉਹ ਮੰਗ ਪੱਤਰ ਸਾਂਝਾ ਹੈ। ਤੇ ਇਹਦੇ ਤੇ ਆਈ ਸਾਰੀਆਂ ਹੀ ਜਥੇਬੰਦੀਆਂ ਸਾਰੇ ਮੁਲਕ ਦੇ ਵਿੱਚ ਅੱਡ ਅੱਡ ਆਪਦੇ ਢੰਗਾਂ ਰਾਹੀਂ ਆਪਦੇ ਬਿੱਤ ਅਨੁਸਾਰ ਲੜਾਈ ਦੇ ਮੈਦਾਨ 'ਚ ਹੈ। ਤੇ ਤੁਹਾਨੂੰ ਇਹ ਵੀ ਪਤਾ ਹੈ, ਦੋ ਫੋਰਮਾਂ ਵੱਲੋਂ ਪਿਛਲੀ 13 ਫਰਵਰੀ ਨੂੰ ਦਿੱਲੀ ਚੱਲੋ ਦਾ ਸੱਦਾ ਦਿੱਤਾ ਹੋਇਆ ਸੀ ਤੇ ਉਦੋਂ ਜ਼ਬਰ ਜਿੰਨਾ ਢਾਇਆ ਉਹਨਾਂ ਵੀਰਾਂ ਤੇ, ਉਸ ਜ਼ਬਰ ਦੇ ਖਿਲਾਫ ਆਪਾਂ ਵੀ ਆਪਣੀ ਜਥੇਬੰਦੀ ਵੱਲੋਂ ਉਹਦਾ ਡਟਵਾਂ ਵਿਰੋਧ ਕਰਦੇ ਹੋਏ ਉਸ ਘੋਲ ਦਾ ਸਮਰਥਨ ਕੀਤਾ ਸੀ। ਅੱਜ ਵੀ ਉਹਨਾਂ ਵੀਰਾਂ ਵੱਲੋਂ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਆਗੂ ਜਗਜੀਤ ਡੱਲੇਵਾਲ ਵੱਲੋਂ ਮਰਨ ਵਰਤ ਸ਼ੁਰੂ ਕਰਨਾ ਸੀ ਤੇ ਉਹਨਾਂ ਨੂੰ ਸੁਬਾਹ ਹੀ ਖਨੌਰੀ ਬਾਰਡਰ ਤੋਂ ਫੋਰਸ ਲਾ ਕੇ ਉਹਨਾਂ ਨੂੰ ਚੱਕ ਲਿਆ ਗਿਆ। ਸੋ ਇਸ ਜ਼ਬਰ ਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ, ਕਿਉਂਕਿ ਭਾਵੇਂ ਅਸੀਂ ਆਪਦੇ ਵੱਖ-ਵੱਖ ਢੰਗਾਂ ਰਾਹੀਂ ਇਸ ਮੁੱਦਿਆਂ ਤੇ ਲੜ ਰਹੇ ਹਾਂ, ਢੰਗ ਤਰੀਕਾ ਜਿਹੜਾ ਲੜਨ ਦਾ ਭਾਵੇਂ ਵੱਖਰਾ ਵੱਖਰਾ ਹੈ, ਪਰ ਜੇ ਕੋਈ ਸਰਕਾਰ, ਚਾਹੇ ਕੇਂਦਰ ਦੀ ਆ ਚਾਹੇ ਰਾਜਾਂ ਦੀਆਂ ਸਰਕਾਰਾਂ ਹੈ, ਐ ਸਾਡੇ ਅੰਦੋਲਨ ਕਰਦੇ ਕਿਸੇ ਵੀ ਵਰਗ ਤੇ ਜਦੋਂ ਜ਼ਬਰ ਕਰਨਗੀਆਂ, ਉਦੋਂ ਅਸੀਂ ਇਸ ਗੱਲ ਤੇ ਇੱਕ ਮਤ ਹੈ। ਇਸ ਕਰਕੇ ਉਸ ਘਟਨਾ ਦੀ ਸਭ ਤੋਂ ਪਹਿਲਾਂ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹੋਏ ਮੰਗ ਕਰਦੇ ਹਾਂ ਕਿ ਉਹ ਜਿੰਨੇ ਵੀ ਫੜੇ ਹੋਏ ਕਿਸਾਨ ਆਗੂਆਂ ਨੂੰ ਤੁਰੰਤ ਰਿਹਾ ਕਰੇ ਸਰਕਾਰ ਤੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੇ। ਜਿੱਥੋਂ ਤੱਕ ਅਗਲੇ ਮਸਲਿਆਂ ਦਾ ਸਵਾਲ ਹੈ ਕਿ ਆਪਣੇ ਘੋਲ ਰੋਜ਼ ਲਗਾਤਾਰ ਘੋਲ ਦੇ ਮੈਦਾਨ 'ਚ ਹੈ ਭਰਾਵੋ, ਤੁਹਾਨੂੰ ਪਤਾ ਹੈ, ਬਹੁਤ ਵੱਡਾ ਇੱਥੇ ਜ਼ਿਕਰ ਹੋਇਆ, ਖਾਸ ਕਰਕੇ ਜੋ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਦੁੰਨੇ ਵਾਲੇ ਦੇ ਵਿੱਚ punjab ਸਰਕਾਰ ਨੇ ਜੋ ਜ਼ਬਰ ਕੀਤਾ, ਇਹ ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹ ਆਪਦੀ ਔਕਾਤ ਭੁੱਲ ਜਾਂਦੇ ਆ ਵੀ ਆਹ ਕਿਰਤੀ ਲੋਕਾਂ ਨਾਲ ਤੁਸੀਂ ਜਿਹੜਾ ਪੰਗਾ ਲੈਂਦੇ ਹੋ, ਇਹਨਾਂ ਦੀ ਕਿਰਤ ਦੀ ਕਮਾਈ ਦੇ ਵਿੱਚੋਂ ਪੈਦਾ ਕੀਤਾ ਹੋਇਆ ਅਨਾਜ ਖਾਂਦੇ ਹੋ। ਤੇ ਮੈਂ ਯਾਦ ਕਰਾਵਾਂ, ਜਿਹੜੇ ਇੱਥੋਂ ਡੀਆਈਜੀ ਬਦਲ ਕੇ ਗਏ ਆ ਕੱਲ੍ਹ ਹੀ, ਉਹ ਵੀਡੀਓ 'ਚ ਕਿਵੇਂ ਬੋਲਦੇ ਸੀ ਵੀ ਇਹਨਾਂ ਤੇ ਡਾਂਗ ਵਰੂ, ਇਹਨਾਂ ਤੇ ਜ਼ਬਰ ਕਰਾਂਗੇ। ਬਾਈ ਭੁੱਲਰ ਸਾਹਿਬ, ਅਸੀਂ ਤਾਂ ਇੱਥੇ ਹੀ ਐ, ਤੇਰਾ ਕੀ ਬਣ ਗਿਆ? ਰਾਤੇ ਰਾਤ ਰੋਪੜ ਠੋਕਿਆ। ਸੋ ਇਸ ਕਰਕੇ ਔਕਾਤ 'ਚ ਰਿਹਾ ਕਰੋ ਆਪਦੀ 'ਚ। ਠੀਕ ਹੈ, ਤੁਸੀਂ ਆਪਦੀ ਲੜਾਈ, ਆਪਦੇ ਸਰਕਾਰੀ ਹੁਕਮਾਂ ਦੀ ਪਾਲਣਾ ਕਰਨੀ ਆ, ਪਰ ਸਰਕਾਰੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਘੇਰੇ 'ਚ ਜ਼ਰੂਰ ਰਿਹਾ ਕਰੋ। ਸਾਡੇ ਵੱਲੋਂ ਸਾਰੇ ਪੁਲਿਸ ਵਾਲੇ ਵੀਰਾਂ ਨਾਲ ਜੋ ਵਿਹਾਰ ਅਸੀਂ ਦਿਖਾਇਆ, ਅੱਜ ਵੀ ਸਾਰੇ ਬੁਲਾਰਿਆਂ ਨੇ ਜ਼ਿਕਰ ਕੀਤਾ ਹੈ ਤੇ ਹਰਬੰਸ ਕਣੀਏ ਨੇ ਆਪਦੇ ਗੀਤ ਦੇ ਵਿੱਚ ਵੀ ਨਕਸ਼ਾ ਬੰਨ੍ਹਿਆ ਵੀ ਇੱਧਰ ਵੀ ਅਸੀਂ ਆ, ਉੱਧਰ ਵੀ ਅਸੀਂ ਆ। ਸਾਡਿਆਂ ਤੋਂ ਸਾਡੇ ਨਾਲ ਹੀ ਭੇੜ ਕਰਾ ਕੇ ਇੱਕ ਦੂਜੇ ਨੂੰ, ਕਿਰਤੀ ਲੋਕਾਂ ਨੂੰ ਸਾਹਮਣੇ ਕੀਤਾ ਜਾ ਰਿਹਾ ਹੈ। ਪਰ ਇਹਦੇ ਵਿੱਚ ਕਾਲੀਆਂ ਭੇਡਾਂ ਵੀ ਹੁੰਦੀਆਂ, ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਉਹਨਾਂ ਵੀਰਾਂ ਨੂੰ ਖਾਸ ਕਰਕੇ ਮੈਂ ਸੁਚੇਤ ਕਰਨਾ ਚਾਹੁੰਦਾ ਹਾਂ, ਠੀਕ ਆ, ਲੜਾਈ ਆ, ਤੁਸੀਂ ਉਧਰਲੇ ਪਾਸੇ ਜਿਹਦੀ ਵਾਜਬੀ ਖਾਂਦੇ ਹੋ, ਹਾਜ਼ਰੀ ਭਰਨੀ ਪੈਂਦੀ ਹੈ।
ਇਹ ਲੜਾਈ ਉਹਨਾਂ ਚਿਰ ਜਿੰਨਾ ਚਿਰ ਕਿਸਾਨਾਂ ਨੂੰ
ਹਾਜ਼ਰੀ ਭਰੋ ਜੀ ਸਦਕੇ, ਪਰ ਜਦੋਂ ਤੁਸੀਂ ਵਧਣਾ ਕਰਦੇ ਹੋ, ਉਦੋਂ ਫਿਰ ਤਕਲੀਫ ਵੀ ਆਉਂਦੀ ਹੈ, ਗੁੱਸਾ ਵੀ ਆਉਂਦਾ ਹੈ ਤੇ ਤੁਸੀਂ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਵੀ ਹੁੰਦੇ ਹੋ।
ਐਮਐਸਪੀ ਮਿਲਦੀ ਹੋਈ ਗਰੰਟੀ ਦਾ ਉਦੋਂ ਆਹ ਕਰਜ਼ੇ ਦਾ ਬੁਢਾਪਾ ਪੈਨਸ਼ਨ ਦਾ
ਜਦੋਂ ਆਪਣਾ ਪਹਿਲਾ ਭੇੜ ਹੋਇਆ ਸ਼ੇਰਗੜ੍ਹ ਦੇ ਉਰਲੇ ਪਾਸੇ ਨਾਕਾ ਲਾਇਆ ਹੋਇਆ ਸੀ।
ਤੌਰ ਤੇ ਬੀਮੇ ਕਿ ਜੇ ਨੁਕਸਾਨ ਹੁੰਦਾ
ਜਦੋਂ ਆਪਾਂ ਜਾਂਦੇ ਆ, ਇਹਨਾਂ ਨੇ ਮਿੱਟੀ ਦੇ ਟਰਾਲੇ ਭਰ ਕੇ ਲਾਏ ਹੋਏ ਸੀ। ਉਹ ਆਪਾਂ ਭਿੜ ਕੇ ਜਦੋਂ ਲੰਘੇ,
ਪਰ
ਉਹ ਜਦੋਂ ਸਾਰੇ ਭਿੜ ਰਹੇ ਸੀ,
ਦਾ ਰਵੱਈਆ ਲੋਕਾਂ ਦੇ ਸਾਹਮਣੇ ਆ ਗਿਆ।
ਜਾਣੀ ਇੱਕ ਬਾਈ ਵਿੱਚ ਦੀ ਉਹਨਾਂ ਦੇ ਅਫਸਰ ਮੈਨੂੰ ਰੋਕ ਰਹੇ ਆ, ਭੇੜ ਚੱਲ ਰਿਹਾ, ਠੀਕ ਆ, ਉਹਨਾਂ ਨੇ ਰੋਕਣਾ, ਆਪਾਂ ਲੰਘਣਾ।
ਪੂਰਾ ਕਾਰਪੋਰੇਟ
ਇਹ ਦੋਨਾਂ ਧਿਰਾਂ ਦਾ ਆਪਦਾ ਆਪਦਾ ਕੰਮ ਹੈ।
ਬਿਨਾਂ ਪੈਸੇ
ਤੇ ਇੱਕ ਬਾਈ ਨੌਜਵਾਨ ਮੁੰਡਾ ਥੱਲੇ ਦੀ ਹੋ ਕੇ ਮੇਰੇ ਐ ਹੁੱਜ ਮਾਰੀ ਉਹਨੇ ਸੋਟੀ ਦੀ। ਮੈਂ ਕਿਹਾ ਸ਼ਰਮ ਕਰ, ਹੋਰ ਮਾਰ ਲਾ ਦੋ ਜੇ ਤੇਰੇ ਕੋਈ ਸਟਾਰ ਸਰੂਰ ਲੱਗ ਜੂ। ਐ ਇਹੋ ਜਿਹੇ ਵਿੱਚ ਹੁੰਦੇ ਆ, ਪਤਾ ਨਹੀਂ ਉਹਨਾਂ ਨੂੰ ਕਿਹੜੀ ਗੱਲ ਦਾ ਗੁੱਸਾ ਹੈ।
ਤੇ ਇਹ ਮੈਨੂੰ ਨਹੀਂ ਲੱਗਦਾ
ਆਈ ਸਾਡੀਆਂ ਔਰਤ ਭੈਣਾਂ ਉੱਥੇ ਫੜੀਆਂ ਗਈਆਂ, ਗਾਹਾਂ ਲੜਦੀਆਂ ਮੂਹਰਲੀ ਕਤਾਰ ਦੇ ਉੱਤੇ। ਤੇ ਜੋ ਵਿਹਾਰ ਤੁਸੀਂ ਉਹਨਾਂ ਔਰਤ ਭੈਣਾਂ ਨਾਲ ਕੀਤਾ ਹੈ, ਉਹਨਾਂ ਦੇ ਹੁੱਜਾਂ ਮਾਰਦੇ ਸੀ, ਉਹਨਾਂ ਨੂੰ ਬੁਰਾ ਭਲਾ ਬੋਲਦੇ ਸੀ, ਇਹ ਭਲਾ ਸਾਡਾ ਵਿਰਸਾ, ਸਾਡੀ ਜ਼ਮੀਰ ਆਗਿਆ ਦਿੰਦੀ ਹੈ?
ਭਾਵੇਂ ਉਹ ਟੀਕਾ ਲਾ ਕੇ ਦਾ ਨਾਂ ਦਿੱਤਾ ਇਸ ਕਰਕੇ
ਉਹੋ ਜਿਹੀਆਂ ਕਾਲੀਆਂ ਭੇਡਾਂ ਦੇ ਅਸੀਂ ਚਾਹੁੰਦੇ ਹਾਂ ਨੱਥ ਪੈਣੀ ਚਾਹੀਦੀ ਹੈ। ਨਹੀਂ, ਮਾਹੌਲ ਕੌਣ ਵਿਗਾੜਦਾ ਹੈ?
ਇਹਨਾਂ ਨੂੰ ਕਹਿ ਦੇਣਾ ਹੈ ਵੀ ਤਾਂ ਸਾਡੇ ਖਾਤਿਆਂ 'ਚ ਪਾਸਾ
ਇਸ ਕਰਕੇ ਭਰਾਵੋ, ਮਾਹੌਲ ਹਮੇਸ਼ਾ ਹੀ ਉਧਰਲੇ ਪਾਸੋਂ ਵਿਗੜਦਾ ਹੈ।
ਸਾਡਾ ਸਾਰਿਆਂ ਨੂੰ ਵੱਡਾ ਸਾਡਾ ਭਵਿੱਖ ਹੈ ਬੱਚਿਆਂ
ਅਸੀਂ ਬਾਰ-ਬਾਰ ਕਹਿੰਦੇ ਹੁੰਦੇ ਹਾਂ, ਪ੍ਰਸ਼ਾਸਨ ਨੂੰ ਚੈਲੰਜ ਕਰਕੇ ਕਹਿੰਦੇ ਆ ਵੀ ਸਾਡੀ ਝੋਲੀ 'ਚ ਇੱਕ ਵੀ ਪਾ ਦਿਓ, ਅਸੀਂ ਉਹ ਮੰਨਾਂਗੇ। ਤੇ ਤੁਹਾਡੇ ਅਸੀਂ 100 ਦੇ 100% ਦੇ ਵਿੱਚ ਇਹ ਕਹਿੰਦੇ ਆ, ਜਿੰਨੇ ਮੇਜ਼ ਤੇ ਬਹਿ ਕੇ ਸਮਝੌਤੇ ਹੋਏ ਆ, ਇੱਕ ਵੀ 100% ਸਿਰੇ ਚੜ੍ਹਿਆ ਦਿਖਾ ਦਿਓ, ਅਸੀਂ ਮੰਨ ਜਾਂਗੇ ਤੁਹਾਨੂੰ। ਤੁਹਾਡੀ ਆਹ ਕਰਤੂਤ ਆ ਤੇ ਸਾਡਾ ਆਹ ਅਮਲ ਪਿਆ ਸਾਡੀ ਲੜਨ ਵਾਲੀਆਂ ਜਥੇਬੰਦੀਆਂ ਦਾ। ਐਸ ਸਮਝੌਤੇ ਦੇ ਵਿੱਚ ਵੀ ਫੇਰ ਵੀ ਬੈਠੇ ਹੀ ਆ ਬਾਈ, ਤੇ ਲਾ ਕੇ ਜ਼ੋਰ ਦੇਖ ਲਿਆ ਨਾ ਤੁਸੀਂ, ਕਿਉਂਕਿ ਕਿਸੇ ਲਿਖਾਰੀ ਨੇ ਬੜਾ ਸੋਹਣਾ ਲਿਖਿਆ ਹੋਇਆ ਹੈ, ਜ਼ਬਰ ਵਾਲਿਆਂ ਨੇ ਜ਼ਬਰ ਕਰਨਾ ਹੈ, ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਖਾਧੀ ਆ ਮੂੰਹ ਦੀ ਤੁਸੀਂ, ਫਿਰ ਭਜਾ ਲਏ ਲੋਕ। ਬਥੇਰੀ ਬੰਬਬਾਰੀ ਕੀਤੀ ਤੁਸੀਂ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ, ਤੇ ਸਦਕੇ ਜਾਜੋ ਸਾਡੀਆਂ ਭੈਣਾਂ, ਵੀਰਾਂ ਨੇ ਤਾਂ ਲੜਨਾ ਹੀ ਸੀ, ਭੈਣਾਂ ਮੂਹਰਲੀ ਕਤਾਰ ਦੇ ਵਿੱਚ ਆ ਕੇ ਲੜੀਆਂ, ਤੁਸੀਂ ਦਬਾ ਸਕੇ? ਸੋ ਐਂ ਲੋਕਾਂ ਨੂੰ ਉਹ ਨਾਅਰੇ ਐਵੇਂ ਨਹੀਂ ਬਣੇ, ਗਲ ਪੈ ਜਾਣ ਜੇ ਕੇ ਲੋਕ, ਬੰਬ ਬੰਦੂਕਾਂ ਸਕਣ ਨਾ ਰੋਕ। ਇਹ ਸਿੱਧ ਕਰਕੇ ਦਿਖਾਇਆ ਲੋਕਾਂ ਨੇ, ਇਹ ਤੋਂ ਵੱਧ ਹੋਰ ਕਰਕੇ ਦੇਖ ਲੈਂਦੇ।
ਸੋ ਇਸ ਕਰਕੇ ਹਜੇ ਭਰਾਵੋ ਆਪਾਂ ਉਹਦੀ ਤਾਕਤ ਦਾ ਤਕਾਜ਼ੇ ਦੇ ਹਿਸਾਬ ਦੇ ਨਾਲ, ਤਾਕਤ ਛੋਟੀ ਹੈ, ਹਾਕਮ ਜਰਵਾਣੇ ਆ, ਵੱਡੇ ਆ, ਵੱਡੀ ਤਾਕਤ ਨਾਲ ਮੱਥਾ ਲੱਗਿਆ ਹੋਇਆ, ਬੇਮੇਚੀ ਟੱਕਰ ਹੈ। ਸੋ ਇਸ ਕਰਕੇ ਆਓ ਆਪਾਂ ਇਸ ਤਾਕਤ ਨੂੰ ਵੱਡੀ ਕਰੀਏ, ਲੰਬੀ ਕਰੀਏ ਤੇ ਘੋਲਾਂ ਦਾ ਜਿਹੜਾ ਪਿੜ ਭਖਾਉਣਾ ਹੈ ਤੇ ਘੋਲਾਂ ਦੇ ਵਿੱਚ ਜਾਨ ਹੂਲਵੇਂ ਘੋਲਾਂ ਦੇ ਆਉਣ ਲਈ ਸਿਰਾਂ ਤੇ ਖੱਪਣ ਬੰਨ੍ਹ ਕੇ ਤਿਆਰ ਹੋ ਜੇ। ਠੀਕ ਹੈ, ਜ਼ਮੀਨਾਂ ਦੀ ਲੜਾਈ ਹੈ। ਜ਼ਮੀਨਾਂ ਦੀ ਲੜਾਈ ਦੇ ਮਾਮਲੇ ਦੇ ਵਿੱਚ ਆਪਾਂ ਅੱਜ ਨਹੀਂ ਆਏ, 2005 ਤੋਂ ਲੈ ਕੇ ਜ਼ਮੀਨਾਂ ਦੀ ਲੜਾਈ 'ਚ ਪਏ ਹੋਏ ਆ। ਜਦੋਂ ਧੌਲਾ ਸੰਨਾ ਸੰਘੇੜਾ ਤਿੰਨ ਪਿੰਡਾਂ ਦੀ ਜ਼ਮੀਨ 375 ਏਕੜ ਧੱਕੇ ਨਾਲ, ਮੌਕੇ ਤੇ ਕੈਪਟਨ ਦੀ ਸਰਕਾਰ ਸੀ ਕਾਂਗਰਸ ਦੀ। ਅੱਜ ਜਿਹੜੇ ਕਾਂਗਰਸੀ ਟਾਹਰਾਂ ਮਾਰਦੇ ਆ ਕਿ ਭਗਵੰਤ ਮਾਨ ਦੀ ਸਰਕਾਰ ਜ਼ਬਰ ਕਰਦੀ ਹੈ, ਬਾਈ ਘੱਟ ਤੁਸੀਂ ਵੀ ਨਹੀਂ ਕੀਤੀ, ਘੱਟ ਅਕਾਲੀ ਸਰਕਾਰ ਨੇ ਵੀ ਨਹੀਂ ਕੀਤੀ। ਉਹੀ ਟਰਾਈਡੈਂਟ ਦਾ ਘੋਲ ਜਦੋਂ ਸਰਕਾਰ ਬਦਲ ਗਈ, ਅਕਾਲੀਆਂ ਦੀ ਆ ਗਈ, ਤੇ ਅਕਾਲੀਆਂ ਦੀ ਸਰਕਾਰ ਤੋਂ ਵੀ ਘੋਲ ਦੇ ਸੇਕ ਨਾਲ ਸਿਰੇ ਚੜ੍ਹਾਇਆ ਸੀ ਸਮਝੌਤਾ। ਇਹ ਆਪਣਾ ਇਤਿਹਾਸ ਹੈ। ਤੇ ਜਦੋਂ ਜ਼ਮੀਨਾਂ ਦੀ ਲੜਾਈ ਸ਼ੁਰੂ ਹੁੰਦੀ ਹੈ, ਜਦੋਂ ਮਾਝੇ ਦੇ ਵਿੱਚ ਜ਼ਮੀਨੀ ਮਾਲਕੀ ਹੱਕਾਂ ਦੀ ਗੱਲ ਚੱਲਦੀ ਸੀ, ਆਬਾਦਕਾਰਾਂ ਨੂੰ ਮਾਲਕੀ ਦੇ ਹੱਕ ਦਿਵਾਉਣ ਦਾ ਮਾਮਲਾ ਸੀ, ਉਦੋਂ ਵੀ ਇਧਰੋਂ ਮਾਲਵੇ ਚੋਂ ਸਾਡਾ ਸਿਰ ਕੱਢ ਆਗੂ ਸਾਧੂ ਸਿੰਘ ਤਖਤੂਪੁਰਾ ਲਾਇਆ ਜ਼ਮੀਨੀ ਲੜਾਈ ਦੇ ਮੂਹਰੇ। ਪਰ ਉਹਦੇ ਬੋਲ ਕੀ ਸੀ? ਘਰੇ ਪਰਿਵਾਰ 'ਚ ਬਹਿ ਕੇ, ਉਦੋਂ ਬਾਅਦ ਆਪਦੀ ਬਲਾਕ ਦੀ ਮੀਟਿੰਗ ਸੱਦ ਕੇ ਉਹ ਐਲਾਨ ਕਰਦਾ, ਭਾਈ ਜ਼ਮੀਨਾਂ ਦੀ ਲੜਾਈ ਸਿਰਾਂ ਦੀ ਲੜਾਈ ਹੈ, ਜ਼ਮੀਨਾਂ ਦੀ ਰਾਖੀ ਲਈ ਸਿਰ ਲੱਗਣਗੇ, ਸਿਰਾਂ ਬਿਨਾਂ ਜ਼ਮੀਨਾਂ ਦੀ ਰਾਖੀ ਨਹੀਂ ਕੀਤੀ ਜਾ ਸਕਦੀ। ਉਹ ਤਾਂ ਭਾਈ ਆਪਦਾ ਪ੍ਰਣ ਪੁਗਾ ਗਿਆ, ਉਹਨੇ ਆਪਦਾ ਸਿਰ ਲਾਤਾ ਤੇ ਜਿਹੜੇ ਮਸਲੇ ਨੂੰ ਹੱਥ ਪਾਇਆ ਸੀ, ਉਹ ਮਸਲਾ ਹੱਲ ਕਰਾ ਗਿਆ। 15 ਤਰੀਕ ਨੂੰ ਉਧਰ ਜਿਹੜਾ ਘੋਲ ਰੱਖਿਆ ਹੋਇਆ ਸੀ SDM ਦਾ, ਘਿਰਾਓ ਕਰਿਆ ਸੀ ਵੀ ਉਹ ਵਿਕਰਮ ਦੀ ਜ਼ਮੀਨ ਦਾ ਮਾਲਕੀ ਹੱਕ ਦਾ ਇੰਤਕਾਲ ਇਹਦੇ ਨਾਲ ਕਰਕੇ ਜਾਣ ਦੇਵਾਂਗੇ। ਤੇ ਜਦੋਂ ਘਿਰਾਓ ਦੇ ਵਿੱਚੋਂ ਸਾਧੂ ਸਿੰਘ ਦੇ ਮੂਹਰ ਦੀ ਲੰਘਣ ਲੱਗਿਆ SDM, Sadhu Singh ਨੇ ਧੱਕਾ ਮਾਰ ਕੇ ਵਾਪਸ ਕੀਤਾ ਸੀ ਉੱਥੇ। ਐਵੇਂ ਨਹੀਂ ਉਹ ਸ਼ਾਇਰ ਨੇ ਲਿਖਿਆ ਕਿ ਲੋਕਾਂ ਦਾ ਭਾਲਾ ਸਾਧੂ ਸੀ, ਪਰ ਦੁਸ਼ਮਣ ਲਈ ਤਲਵਾਰ ਜਿਹਾ, ਉੱਥੇ ਉਹਨੇ ਤਲਵਾਰ ਬਣ ਕੇ ਵੀ ਦਿਖਾਇਆ। ਸੋ ਇਸ ਕਰਕੇ ਉਹਦਾ ਸਿਰ ਲੱਗਣ ਤੋਂ ਬਾਅਦ ਇਹ ਲੜਾਈ ਨੇ ਤੇਜ਼ੀ ਫੜੀ ਹੈ ਤੇ ਉਧਰੋਂ ਭਰਾਵੋ ਦੇਸ਼ ਦੇ ਹਾਕਮਾਂ ਨੇ ਵੀ, ਕਿਸੇ ਵੀ ਰੰਗ ਦੇ ਹੋਣ, ਉਹਨਾਂ ਨੇ ਵੀ ਇੱਧਰ ਸਾਡੇ ਹਮਲਿਆਂ ਦੇ ਵਿੱਚ ਤੇਜ਼ੀ ਲਿਆਂਦੀ ਹੋਈ ਹੈ। ਉਹਦਾ ਹੀ ਸਿੱਟਾ ਹੈ। ਭਾਵੇਂ ਝੋਨਾ ਘੋਲ ਲੜਿਆ, ਝੋਨੇ ਨੂੰ ਸੱਪ ਨਹੀਂ ਲੜਿਆ ਸੀ, ਜਿਹੜਾ ਝੋਨਾ ਲਾਉਣ ਵੇਲੇ ਇਦੂੰ 24 ਸਾਲ ਪਹਿਲਾਂ ਜਾਂ ਇਦੂੰ 40 ਸਾਲ ਪਹਿਲਾਂ ਵੀ ਪਿੱਛੇ ਚਲੇ ਜਾਜੇ, ਸਮੇਤ ਪਾਣੀ ਵਿਕਦਾ ਸੀ, ਤੇ ਅੱਜ ਉਹਦੇ ਤੇ ਸ਼ਰਤਾਂ ਲਾ ਲਾ ਕੇ ਇਹ ਝੋਨਾ ਕਹਿੰਦੇ ਸ਼ਰਤਾਂ ਨਹੀਂ ਪੂਰੀਆਂ ਕਰਦਾ। ਡੀਸੀ ਸਾਹਿਬ, ਤੁਸੀਂ 5 ਤਰੀਕ ਨੂੰ ਜਦੋਂ ਤੁਹਾਡਾ ਘਿਰਾਓ ਕਰਿਆ, ਇੰਟਰਵਿਊਆਂ ਬਹੁਤ ਦਿੱਤੀਆਂ ਕਿ ਝੋਨੇ ਦਾ ਮਸਲਾ ਨਹੀਂ ਕੋਈ। ਤੁਸੀਂ 6 ਤਰੀਕ ਨੂੰ ਨਥਾਣੇ ਦੀ ਦਾਣਾ ਮੰਡੀ 'ਚ ਗਏ ਹੋ, ਉੱਥੇ ਕੀ ਕਹਿ ਕੇ ਆਏ ਸੀ ਵੀ 2-3 ਦਿਨਾਂ ਦੀ ਖੇਡ ਆ, ਸਾਰਾ ਝੋਨਾ ਵਿਕ ਜਾਣਾ ਹੈ। ਡੀਸੀ ਸਾਹਿਬ ਨੋਟ ਕਰੋ, ਉਹਦੇ ਕੰਨ ਨੋਟ ਕਰਨ। 20 ਦਿਨ ਤੋਂ ਉੱਪਰ ਸਮਾਂ ਬੀਤ ਗਿਆ ਅੱਜ, ਤੇ ਉਹੀ ਨਥਾਣੇ ਦੇ ਲੋਕਾਂ ਨੇ ਕੱਲ੍ਹ ਫੇਰ ਇੰਸਪੈਕਟਰਾਂ ਨਾਲ ਜੱਦੋਜਹਿਦ ਕਰਕੇ ਝੋਨਾ ਵਿਕਵਾਉਣ ਦਾ ਰਾਹ ਖੋਲ੍ਹਿਆ, ਹਜੇ ਵੀ ਝੋਨਾ ਵਿਕਿਆ ਨਹੀਂ। ਤੇ ਇਹ ਝੋਨੇ ਦੇ ਮਾਮਲੇ 'ਚ ਲੁੱਟ ਦਾ ਰਾਹ ਸਿੱਧਾ ਅਖਤਿਆਰ ਕੀਤਾ ਜਾ ਰਿਹਾ ਹੈ। ਸਾਰੀਆਂ ਮੰਡੀਆਂ ਦੇ ਵਿੱਚ ਜਿੱਥੇ ਜਥੇਬੰਦੀਆਂ ਕਮਜ਼ੋਰ ਹੈ ਜਾਂ ਜਿੱਥੇ ਜਮ੍ਹਾਂ ਹੈ ਨਹੀਂ, ਉੱਥੇ ਝੋਨਾ ਲੁੱਟ ਲਿਆ ਹੈ। ਬਹੁਤ ਥੋੜ੍ਹਾ ਹਿੱਸਾ ਜੇ ਆਪਾਂ ਕਹਾਂਗੇ, ਕਿਉਂਕਿ ਅਜੇ ਥੋੜ੍ਹੇ ਆ ਆਪਾਂ, ਕਿ ਝੋਨੇ ਦੀ ਲੁੱਟ ਨਹੀਂ ਹੋਣ ਦਿੱਤੀ, ਡਟੇ ਅੜ ਕੇ, ਪਰ ਇਹਨਾਂ ਨੇ ਕਸਰ ਨਹੀਂ ਛੱਡੀ ਵੀ ਯਾਰ ਲੁੱਟ ਵਾਲਾ ਰਾਹ ਖੋਲ੍ਹੋ। ਹਲੇ ਤੱਕ ਵੀ ਕਹੀ ਜਾ ਰਹੇ ਆ ਵੀ 17 ਤੋਂ ਤਾਹਾਂ ਤਾਂ ਖਰੀਦਿਆ ਨਹੀਂ ਜਾ ਸਕਦਾ, ਤੇ ਆਪਾਂ ਚੈਲੰਜ ਨਾਲ ਕਿਹਾ ਵੀ ਹੁਣ 17 ਚ ਆ ਹੀ ਨਹੀਂ ਸਕਦਾ, ਲੈ ਕੇ ਆ ਜਾਓ ਤੁਸੀਂ ਜਿੰਨੀਆਂ ਮਰਜ਼ੀ ਆਪਦੀਆਂ ਮਸ਼ੀਨਾਂ, ਤਕਨੀਕਾਂ, ਇਹਨੂੰ ਸੁਕਾ ਕੇ ਦਿਖਾਓ। ਤੇ ਆਪਾਂ ਤਾਂ ਉਦੋਂ ਵੀ ਸੱਦਾ ਦਿੱਤਾ ਸੀ ਵੀ ਹੁਣ ਤਾਂ ਘੋਰ ਦੇ ਸੇਕ ਨਾਲ ਸੁੱਕੂਗਾ ਝੋਨਾ, ਉਹ ਤੁਸੀਂ ਸੁਕਾਇਆ ਹੈ। ਠੀਕ ਆ, ਵੱਡਾ ਹਿੱਸਾ ਲੁੱਟਿਆ ਵੀ ਗਿਆ, ਇਹ ਤੋਂ ਮੁਨਕਰ ਨਹੀਂ ਹੁੰਦੇ, ਪਰ ਭਰਾਵੋ, ਇਹ ਪੂਰੀ ਲੁੱਟ ਨੂੰ ਬਚਾਉਣ ਖਾਤਰ ਸਾਨੂੰ ਆਹ ਤਾਕਤ ਹੋਰ ਇਕੱਠੀ ਕਰਨੀ ਪੈਣੀ ਹੈ। ਇਹ